ਘਰ ਦੇ ਵਿੱਚ ਜਿੰਨੀ ਤੂੰ ਹੈ ਨਾ ਆਪਣੇ ਜ- ਜੀਜੇ ਲਈ ਚੰਗੀ ਆ ਸੱਚੀ ਕਹਿਣਾ ਇਦਾਂ ਦੀਆਂ ਸਾਲੀਆਂ ਤਾਂ ਘਰ ਘਰ ਜੰਮੇ ਦੇਖ ਕੋਈ ਦਿੰਦੀ ਸਾਲੀ ਆਪਣੇ ਜੀਜੇ ਨੂੰ ਪਿੰਨੀਆਂ ਬਣਾ ਬਣਾ।
ਇਹ ਜਾਵੇ ਮਟਰੋਲਗੰਜ
ਪਹਿਲਾਂ ਕਹਿਣਾ ਸਿੱਖ ਮਟਰੋਲਾ ਕਹੀ ਜਾਂਦੀ ਆ
ਮਟਰੋਲ ਕੇ
ਧਰਮਸ਼ਾਲਾ
ਧਰਮਸ਼ਾਲਾ।
ਉੱਪਰ ਏਦਾਂ ਕਰਕੇ ਸ਼ੂ ਮੰਤਰ ਗਲੀ
ਦਰ ਫਿਟੇ ਮੂੰਹ
ਹਾਂ ਫਿੱਟੇ ਲਾਨਤ
ਆਵੇ ਹੈ ਇਹ
ਇਹ ਹਜੇ ਪਸ਼ੂਆਂ ਦੇ ਵਿੱਚ ਹੀ ਆ। ਹੋਰ ਹਾਂ ਨਹੀਂ ਮੈਂ ਅੱਗੇ ਵੀ ਉਹਦਾ ਰਾਣੋ ਕਿਹਾ ਸੀ ਇਹਨੂੰ ਹਰਾਮ ਦੇ। ਬੇ ਹਰਾਮ ਦਿਆ ਕੁੱਤੇ ਦੇ ਹੱਡ ਹਾਏ ਨੀ ਮੱਝਾਂ ਦੀਆਂ ਪੂਛਾਂ ਮਰੋੜਦਾ ਹਰਾਮ ਦਾ।
ਕੀ ਹੋਇਆ?
ਬੇ ਤੂੰ ਉਹਨੂੰ ਕਿਤੇ ਕਮਾ ਲਾ ਬੌਟੀ ਨੂੰ।
ਉਹ ਕਮਾ ਦਿੰਦੇ ਆ ਮੈਂ ਤਾਂ ਹਲੇ ਆਪ ਘੁੰਮਿਆ ਫਿਰਦਾ।
ਬੇ ਉਹ ਉਹਨੂੰ ਲੈ ਜਾ ਪਹਾੜਾਂ 'ਚ।
ਮੇਰੇ ਗੱਲ ਸੁਣ ਲਾ।
ਹਾਂ।
ਗੱਡੀ ਮੈਨੂੰ ਨਹੀਂ ਆਉਂਦੀ ਪਹਾੜੀ ਏਰੀਏ 'ਚ ਮੈਂ ਹੈਰੀ ਪੋਟਰ ਵਾਲੇ ਝਾੜੂ ਚ ਲੈ ਜਾਵਾਂ ਉੱਪਰ ਉੱਪਰ ਏਦਾਂ ਕਰਕੇ ਸ਼ੂ ਮੰਤਰ ਗਲੀ
ਕਿਉਂ ਨਹੀਂ ਆਉਂਦੀ?
ਦਰ ਫਿਟੇ
ਹਾਂ
ਆਵੇ
ਮੂੰਹ
ਫਿੱਟੇ ਲਾਨਤ
ਹੈਂ, ਇਹ ਹੈਰੀ ਪੋਟਰ 'ਚ ਝਾੜੂ ਇਦਾਂ ਦਾ ਹੁੰਦਾ ਸੀ ਮਗਰ ਸ਼ੂ
ਲੈ
ਨੀਰਾ ਰਾਣੋ ਇਹ ਮੌਟੀ ਲਗਿਆ ਵੀ ਆ ਕਿਤੇ
ਮੰਤਰ ਗਲੀ ਸਿੱਧਾ ਹੀ ਉੱਧਰ ਅਬੇ ਮੈਂ ਕਿੱਥੇ ਲੈ ਜਾਵਾਂ
ਕਿਤੇ ਨਹੀਂ ਲੱਗਿਆ ਭੈਣ। ਲੈ
ਜਾ ਲੈ ਜਾ ਲੈ ਜਾ ਪਹਾੜਾਂ
ਉਹ ਮਾਸੀ
ਮੈਂ ਸਿੱਧੀ
'ਚ
ਇੰਨਾ ਟਾਈਮ ਹੈ ਨਹੀਂ ਪਰੇ ਹੋ ਜਾ ਛਿੱਟੇ ਨਾ ਪਵਾ ਲਈ
ਗੱਲ ਦੱਸਾਂ ਲੈ ਇੰਨਾ ਟਾਈਮ ਨਹੀਂ ਗੋਪੀ ਵਿਆਹ ਕਰਾਇਆ ਤੂੰ ਅਫਸਰ।
ਨਹੀਂ ਨਹੀਂ।
ਯਾਰ ਵਿਆਹ ਕਰਾਇਆ ਮੈਂ ਕੋਈ ਕੈਚ ਨਹੀਂ ਆ ਗਿਆ।
ਤੂੰ ਚੁੱਪ ਕਰਕੇ ਮੇਰੀ ਗੱਲ ਸੁਣ ਤੂੰ ਚਿੰਤਪੁਰਨੀ ਵੱਲ ਲੈ ਜਾ। ਉਹ- ਉੱਥੇ ਸੱਚੀ ਲੈ ਹੱਥ ਦੇ ਆ। ਉੱਥੇ ਪਹਾੜੀਆਂ ਦੇਖੀ ਕਿਹੜੀ ਕਿਹੜੀਆਂ।
ਕਦੇ ਨਹੀਂ ਜਾਣਾ ਆਹੀ ਠੀਕ ਆ ਤੂੰ ਆਹੀ ਚੱਲਣ ਦੇ।
ਹੈ ਕਿੱਥੇ?
ਨਹੀਂ ਪਰ
ਇੱਥੇ ਯਾਰ ਮੈਂ ਇੱਥੇ ਐ- ਉਹ ਇੱਕ ਦਿਨ ਮੈਂ ਇੱਥੇ ਸਾਰੇ ਘੁਮਾਤਾ ਇੱਥੇ।
ਪਹਾੜਾਂ 'ਚ ਲੈ ਜਾ ਇਹਨੂੰ ਕਹਿ ਜਵਾਲਾ ਜੀ ਲੈ ਜਾ ਚਿੰਤਪੁਰਨੀ ਲੈ ਜਾ।
ਨਹੀਂ
ਹਾਂ ਵੀ ਉਹ ਮ- ਜਿੱਦਾਂ ਬਣਾਇਆ ਹੁੰਦਾ ਪਾਣੀ ਪੂਣੀ ਜਿਹਾ ਰੱਖ ਬੈਠਣ ਨੂੰ ਆਲੇ ਦੁਆਲੇ।
ਭੈਣ ਇਹ ਜਾਵੇ ਮਟਰੋਲਗੰਜ
ਪਹਿਲਾਂ ਕਹਿਣਾ ਸਿੱਖ ਮਟਰੋਲਾ ਕਹੀ ਜਾਂਦੀ ਆ
ਮਟਰੋਲ ਕੇ
ਧਰਮਸ਼ਾਲਾ ਹਾਂ ਹਾਂ ਲੈ ਭੈਣ ਨੇ ਕਿਹਾ ਵਧੀਆ ਮੈਨੂੰ ਨਹੀਂ ਆਇਆ ਕਹਿਣਾ।
ਧਰਮਸ਼ਾਲਾ ਮਟਰੋਲਗੰਜ। ਮ- ਮਟਕੋਲਗੰਜ।
ਹਾਂ ਜਾ ਸ਼ਿਮਲੇ।
ਨਹੀਂ ਆਪ ਕਿੱਥੇ ਘੁੰਮੀ ਆ?
ਹੈ?
ਜਾ ਮਨਾਲੀ।
ਆਪ ਕਿੱਥੇ ਘੁੰਮੀ ਸੀ
ਮੈਂ ਤਾਂ ਮੈਂ ਬਥੇਰਾ ਘੁੰਮੀ ਆ।
ਨਾ ਜਾ
ਕਿੱਥੇ ਕਿੱਥੇ ਗਈ ਸੀ
ਮੈਂ ਮੈਂ
ਡਹੋਜੀ
ਨਹੀਂ ਨਹੀਂ ਜਿੱਦਾਂ ਨਵੀਂ ਨਵੀਂ ਵਿਆਹੀ ਸੀ ਮਾਛੜ ਨਾਲ ਕਿੱਥੇ ਗਈ ਸੀ?
ਬਿਹਾਰ ਬਿਹਾਰ ਮੈਂ ਬਿਹਾਰ ਚ।
ਵਿਆਹ
ਤੈਨੂੰ ਯੂਪੀ ਚੋਂ ਲਿਆਇਆ ਸੀ ਲੱਗਦੀ ਵੀ ਓਦਾਂ ਮਾਸੀ ਹੈਗੀ ਆ। ਜੇ ਹਿਸਾਬ ਦਾ ਤੇ ਤੇਰਾ ਰਤਬਾ ਹੈ ਨਾ ਯੂਪੀ ਵਾਲਾ ਹੀ ਆ।
ਹਾਂ।
ਰਾਮਦਿਆ ਨਹੀਂ ਮੈਂ ਗਈ ਸੀ ਰਾਂਚੀ ਮੈਂ ਗਈ ਰਾਮਗੜ੍ਹ।
ਨਹੀਂ ਨਹੀਂ ਪਰੇ ਹੋ ਜਾ।
ਹਾਂ ਹਮ।
ਹੈਂ? ਮੈਂ ਬਥੇਰਾ ਕੁਝ ਦੇਖਿਆ। ਤੂੰ ਵਹੁਟੀ ਲੈ ਜਾ ਮੈਂ ਤੈਨੂੰ ਕਹਿੰਨੀ ਚਿੰਤਪੁਰਨੀ ਜਵਾਲਾ ਜੀ ਲੈ ਜਾ ਹਾਂ
ਲੈ ਦੱਸ ਉਹ ਤੂੰ ਤੈਨੂੰ ਕਾਹਤੇ ਕਹਿੰਦੀ ਇਹਨੂੰ ਇਹਨੂੰ ਕਹਿ ਜਾ ਮਨਾਲੀ ਲੈ ਜਾ ਜਾਂ ਸ਼ਿਮਲੇ ਲੈ ਜਾ ਜਾਂ ਡਲਹੌਜੀ ਲੈ ਜਾ ਜਾਂ ਧਰਮਸ਼ਾਲਾ ਲੈ ਜਾ।
ਅੱਛਾ ਮਨਾਲੀ ਲੈ ਜਾ। ਹਾਂ। ਦ- ਨਹੀਂ ਡਲਹੌਜੀ ਲੈ ਜਵੇ।
ਹਾਂ ਉੱਥੇ ਪਹਾੜ ਬ- ਬਰਫ਼ ਪੈਂਦੀ ਆ।
ਉੱਥੇ ਆ ਬਹੁਤ ਸੋਹਣਾ ਕਰਦਾ ਉਹ ਲੈ।
ਡੈਡੀ ਸੁੱਕ ਲਿਆ ਥੱਲੇ ਮਾੜੀ ਮਾੜੀ ਖਿਲਾਰੀਏ।
ਵੇ ਤੈਨੂੰ ਉਹਦਾ ਵੀ ਖਿਆਲ ਹੈਗਾ ਕੋਠੇ ਤੇ ਰੁੱਸ ਕੇ ਬੈਠੀ ਆ।
ਲੈ ਲੈ
ਓ ਯਾਰ ਕੇ ਮੈਂ ਯਾਰ ਜੇ ਆ ਰੁੱਸ ਗਈਆਂ ਆ
ਰੁੱਸ ਕੇ ਬੈਠੀ ਆ ਉਹ।
ਨਹੀਂ ਮੈਂ
ਰੁੱਸ ਗਈਆਂ ਰੋਟੀ ਕਿ
ਦਾ ਉਹਨੂੰ ਕਿਤੇ ਘੁਮਾ ਕੇ ਲਿਆ।
ਅਕਲ ਵਾਲੇ ਅਕਲ ਵਾਲੇ ਟੱਬਰ ਦੇ ਵਿੱਚੋਂ ਆ ਪਤਾ ਕਿੰਨੇ ਚੰਗੇ ਘਰਾਣੇ ਘਰ ਦੀ ਆ ਧੀ।
ਘਰਾਣੇ ਘਰ ਦੀ ਧੀ ਆ ਹਾਂ
ਯਾਰ ਮੈਂ ਉਹ ਕਿਤੇ ਚੱਕ ਕੇ ਮੂੰਹ ਚ ਪਾ ਲਈ ਆ
ਔਲਕਾ
ਹਾਂ ਫੇ ਉਹਨੂੰ ਲੈ
ਮੈਂ ਕੀ ਕੀਤਾ ਲੈ ਜੂੰਗਾ
ਨਾ
ਕੇ ਜਾ ਉਹੀ ਹੀ ਭਲੀ ਮਾਨਸ ਤੈਨੂੰ ਕੁਛ ਕਿਹਾ ਨਹੀਂ ਤੇਰੇ ਨੱਕ ਚ ਉਦਾਂ ਦੀ ਉਹਦੀ ਦਮ ਦਿੰਦੀ।
ਆਹੋ ਨਾਮ ਦੇ ਭਲੀ ਮਾਨਸ ਆ।
ਹਾਂ ਗੱਲਾਂ
ਕੋਈ ਨਹੀਂ
ਗੱਲਾਂ ਕਰਦਾ ਆ।
ਕਰਦਾ ਆ।
ਮੈਂ ਨਹੀਂ।
ਲਿਜਾ ਸਕਦਾ ਸੌਰੀ
ਭਲੇ ਸੱਚੀ ਰਾਣੋ ਮੈਂ ਤਾਂ ਉਹਦੇ ਭਰਾ ਨੂੰ ਦੇਖਿਆ ਉਹਨਾਂ ਨੂੰ ਭਰਾ ਭਰਜਾਈ ਨੂੰ ਬਹੁਤ ਬੀਬੇ
ਹਾਂ
ਉਹ ਚੱਲ ਬੱਸ ਕਰ ਹੋਰ ਕੋਈ ਗ- ਮੈਨੂੰ ਕੁਛ ਕਹਿ ਲੋ ਮੈਂ ਨਹੀਂ ਚੰਗਾ
ਆ ਤੂੰ ਚੰਗਾ
ਤੂੰ ਵੀ ਚੰਗਾ ਆ ਵੇ ਤੂੰ ਹੁਣ
ਕੱਢੇ ਮੈਂ
ਨਹੀਂ।
ਉਹਨੂੰ ਕੁੜੀ ਨੂੰ ਤਾਂ ਘੁਮਾ ਫਰਾ ਭੈਣ ਕਿਤੇ ਹਨਾ
ਤੂੰ ਡਲਹੌਜੀ ਲੈ ਜਾ
ਆਹ ਢੋਜੀ ਲੈ ਜਾ ਚੱਲ
ਚੱਲ
ਲਓ ਜੀ ਕੀ ਤੁਹਾਡੇ ਭਰਾ ਦੀ ਕੋਈ ਉੱਥੇ ਤੋਂ ਕੋਈ ਅਹ, ਹੋਟਲ ਆ ਕੋਈ ਤੁਹਾਡਾ ਉੱਥੇ ਕੋਈ
ਜੇ ਸਾਡੇ
ਜੇ
ਇਤਿਹਾਸ ਲਈ
ਭਰਾ ਦਾ ਤਾਂ ਤੇਰਾ ਕਹਾਉਂਦੇ ਕਾਤੇ ਤੇਤੇ
ਭਰਾ ਦਾ ਹੁੰਦਾ ਤਾਂ ਫੇ ਅਸੀਂ ਨਾ ਹੁਣ ਤੈਨੂੰ ਕਹਾਉਣਾ ਹੀ ਨਹੀਂ ਸੀ
ਲੈ ਕੋਈ ਤੁਹਾਡਾ ਇਤਿਹਾਸ ਲੈ ਹੋਇਆ ਆ ਉਧਰ ਹੋਟੀ ਜਿੱਦਾਂ ਕਿਤੇ ਬਹੁਤ ਤੁਸੀਂ ਚੰਗੇ ਕੰਮ ਕੀਤੇ ਹੁੰਦੇ।
ਨਹੀਂ ਤਾਂ ਪਸ਼ੂਆਂ ਦੀਆਂ ਪੁੱਛਾਂ ਮਰੋੜੀ ਜਾਂਦਾ ਤੂੰ
ਆ ਦੇ ਤਾਂ ਸੁੰਬਰੀ ਜਾਂਦਾ ਉਹਨਾਂ ਨੂੰ ਆ ਪਾਣੀ ਪਿਲਾ ਦਿੱਤਾ ਉਹਨਾਂ ਦੀਆਂ ਪੂਛਾਂ ਧੋਈ ਜਾਂਦਾ
ਓਏ ਇਹਨਾਂ ਫਿਰ ਰੋਟੀ ਖਾਣੀ ਆ
ਉਹ ਰੁੱਸੀਓ ਆ ਰੋਟੀ ਦਾ ਖਾਣਾ ਤੂੰ ਮੈਂ ਮੰਨਦੀ ਤੇਰੀ ਗੱਲ
ਜੇ ਉਹ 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 ਰੁੱਸ ਗਈ ਮਨਾ ਹੋ ਜੀ ਜੇ ਇਹ ਮੱਝਾਂ ਰੁੱਸ ਗਈਆਂ ਨਾ ਮੇਰੀਆਂ ਇਹ ਪਰੀਆਂ ਜਿਨ੍ਹਾਂ ਸਰੋਂ ਮੈਂ ਰੋਟੀ ਖਾਣਾ ਮੇਰਾ ਸਾਰਾ ਟੱਬਰ ਰੋਟੀ ਖਾਂਦਾ ਇਹ ਜੇ ਰੁੱਸ ਗਈਆਂ ਮਨਾਉਣੀਆਂ ਬਹੁਤ ਔਖੀਆਂ ਪਰੇ ਹੋ ਜਾ ਤੁਹਾਡੇ ਤੋਂ ਸਮੈਲ ਜੇ ਆਉਂਦੀ ਆ ਕਿਸੇ ਤੋਂ ਲੱਗਦਾ ਮੱਝਾਂ ਨੂੰ ਕੋਈ ਇਰੀਟੇਟ ਹੁੰਦੀ ਆ
ਹਾਂ। ਆ ਉਹ ਦੇਖਦਾ ਆਹੋ ਤੇਰੇ ਕੋਲੋਂ ਨਹੀਂ ਆਉਂਦੀ
ਨਹੀਂ ਤੇਰੇ ਕੋਲੋਂ ਨਹੀਂ ਆਉਂਦੀ ਹਨਾ ਸਾਡੇ ਕੋਲੋਂ ਆਉਂਦੀ ਆ
ਆ ਇੱਥੇ ਗੰਦਾ ਸੀ ਤਾਂ ਕਰਕੇ ਮੈਂ ਇੱਥੇ ਝਾੜੂ ਲਾਇਆ
ਤੂੰ ਹੁਣ ਮੇਰੀ ਗੱਲ ਸੁਣ ਲਾ ਤੂੰ ਉਹਨੂੰ ਲੈ ਜਾ ਡਲਹੌਜੀ
ਹਾਂ ਮਾਸੀ ਇਹ ਤੁਸੀਂ ਵਿਆਹ ਕਰਨ ਤੋਂ ਪਹਿਲਾਂ ਸੋਚਣਾ ਸੀ ਮੈਂ ਇਦਾਂ ਦਾ ਹੀ
ਲੈ ਤਾਂ ਦੱਸ ਇਹਨੂੰ ਹਰਾਮ ਆ ਕੁੜੀ ਬਾਹਰੋਂ ਆਈ ਜੂਆ
ਮੈਂ ਮੈਂ ਤੋਂ ਇੰਡੀਆ ਦੀ ਛੇੜਨੇ ਉਹ ਆ ਮੈਂਬਰਸ਼ਿਪ
ਆਹੋ ਫੇ
ਉਹਦਾ ਤਾਂ ਜਨਮ ਉਧਰਲਾ ਬਾਹਰਲਾ ਹੀ ਆ
ਹਾਂ
ਆ ਮੇਰਾ ਜਨਮ ਇੱਧਰ ਆ ਇੰਡੀਆ ਦਾ ਸਿਟੀਜ਼ਨ ਆ ਮੈਂ
ਉਹ ਤਾਂ ਸਿਟੀਜ਼ਨ ਤੂੰ ਇੰਡੀਆ ਦਾ ਰਹਿ ਤਾਂ ਆਈ ਆ ਰਾਣੋ ਮੈਂ ਮੈਂ ਤਾਂ ਆਈ ਆ ਵੀ ਤੂੰ ਬਹੁਤੀ ਨੂੰ ਲੈ ਜਾ ਹੈ ਆਹੋ
ਫੇ ਇਹਨੂੰ ਸਮਝਾ ਮੈਂ ਤਾਂ ਸਮਝਾ ਸਮਝਾ ਥੱਕ ਗਈ ਅਗਲੀ ਰੁੱਸ ਕੇ ਬੈਠੀ ਆ
ਮੇਰੀ ਗੱਲ ਸੁਣ ਮਾਸੀ 10 ਪਸ਼ੂ ਆ ਮੈਂ ਆਪਣਾ ਘੁੰਮਣ ਘੁਮਾਉਣ ਦੇ ਚੱਕਰ ਵਿੱਚ ਡੈਡੀ ਥੋੜੀ ਤੰਗ ਕਰਨਾ
ਹਾਂ
ਫੇ ਕੋਈ ਬੰਦਾ ਰੱਖ ਲਾ
ਲੈ ਤੂੰ ਦੰਨੇ ਚੁੱਪ ਕਰ ਦੋ ਦਿਨ ਲਈ ਡੈਡੀ ਨੇ ਆਪੇ ਹੀ ਕਹਾ ਉਹ ਛਿੰਦਾ ਹੈਗਾ ਛਿੰਦਾ ਤੁਹਾਡਾ
ਇੱਕ ਮੈਂ ਇੱਕ ਮਿੰਟ ਮੇਰੀ ਮੇਰੀ ਗੱਲ ਸੁਣ ਛਿੰਦੇ ਨੂੰ ਛੱਡ ਮੇਰੀ ਗੱਲ ਸੁਣ ਦੋ ਦਿਨ ਲਈ ਮੈਂ ਬੰਦਾ ਕਾਹਤੇ ਰੱਖਾਂ ਕੀ ਗੱਲ ਘੁੰਮ ਕੇ ਕੀ ਕਰਨਾ
ਤੇ ਤੂੰ ਉਹਨੂੰ ਘੁਮਾ ਉਹ ਗੋਪੀ ਉਹ ਗੁੱਸੇ ਆਇਆ ਉਹ
ਕਿਉਂ ਨਹੀਂ ਕਰਨਾ ਗੋਪੀ ਉਹ ਗੁੱਸੇ ਹੋਈ ਉਹਨੂੰ ਬੋਲੀ ਨੀ।
ਉਹ ਯਾ ਹੋ ਲੈ ਕੋਈ ਗੱਲ ਨਹੀਂ ਆਵੇ ਮੰਨ ਜੂ ਤੁਸੀਂ ਮੇਰੀ ਗੱਲ ਸੁਣ ਲਓ ਦੇਖੋ ਮੈਂ ਸਾਰੇ ਘੁੰਮੇ ਹੁੰਦੇ ਆ
ਤੈਨੂੰ ਕੀ ਪਤਾ ਮੈਨੂੰ ਪਤਾ ਆ ਹਾਂ
ਉਹ ਅਲਕਾ
ਨਹੀਂ ਜਾਣਾ ਕਿਤੇ ਵੀ
ਮਾਸੀ ਥੱਪੜ ਨਹੀਂ ਵੱਜਦਾ ਇਹਦੇ?
ਵੱਜਦਾ ਨਹੀਂ ਤੇਰਾ ਕੋਲ ਥੱਪੜ ਮਾਰ ਬੂਤੀ ਤੇ ਖਿੱਚ ਕੇ
ਨਹੀਂ ਦੇਖ ਮੈਂ ਕਰਾਂ ਕੀ ਆ
ਚਲੋ ਨਹੀਂ ਜਾਣਾ ਚਲੋ ਜੀ
ਮਾਰ ਖਿੱਚ ਕੇ ਦੇ ਚਪੇੜ
ਬੇ ਮੇਰੀ ਵੀ ਮੇਰੀ ਗੱਲ ਸੁਣ ਮੈਂ ਇਹਨੂੰ ਕੁਛ ਕਹਿੰਦੀ ਨਹੀਂ ਮੈਂ ਆਪਣੇ ਮੇਰੇ ਪੁੱਤ ਚੰਗਾ ਬਹੁਤ ਆ ਮੈਂ ਕਹਿੰਦੀ ਨਹੀਂ ਤੈਨੂੰ
ਮੈਂ ਨਹੀਂ ਸੁਣਨੀ ਇਹ ਕੰਮ ਕਿਹਨੇ ਕਰਨੇ ਆ ਇਹ
ਕੰਮ ਤਾਂ ਕਰਨੇ ਆ ਤੂੰ ਬੌਟੀ ਨੂੰ ਤਾਂ ਲੈ ਜਾ ਰਾਣੋ ਮੈਂ ਜੇ ਕੋਠੇ ਤੇ ਚੜ ਕੇ ਆਈ ਆ ਬਚਾ ਉੱਤੇ
ਕੋਈ ਨਹੀਂ ਅਸੀਂ ਨਹੀਂ ਲਿਜਾਣੀ ਕਿਤੇ ਵੀ ਅਸੀਂ ਨਹੀਂ ਚਮਕਾਉਣੀ
ਉਹ ਗੁੱਸੇ 'ਚ ਬੈਠੀ ਆ
ਆਹੀ
ਉਹ ਗੁੱਸੇ 'ਚ ਬੈਠੀ ਵੀ ਮੈਨੂੰ ਕਿਤੇ
ਮੈਂ ਮੈਂ ਕਰਦੀ
ਡਲਹੌਜ਼ੀ ਦਾ ਨਹੀਂ ਗੱਲ ਕਿਤੇ ਹੋਟਲੇ ਪੈ
ਵੀ ਨਹੀਂ ਲੈ ਕੇ ਜਾਂਦਾ
ਨਹੀਂ
ਮੈਂ ਮਾਸੀ ਤੁਹਾਡੀਆਂ ਬਹੁਤ ਸੁਣ ਲਈਆਂ ਸਾਰੀ ਉਮਰ ਸੁਣੀਆਂ ਹੀ ਆ ਮੈਨੂੰ ਕੰਮ ਕਰ ਕਿੱਥੇ
ਬਿੰਦਰਾ ਬੰਨ ਲੈ ਜਾ
ਬਿੰਦਰਾ
ਬਿੰਦਰਾ ਵੱਲ।
ਬਿੰਦਰਾ ਬੰਨ ਲੈ ਜਾ
ਪਹਿਲਾਂ
ਬਿੰਦਰਾ ਬੰਨ ਲੈ ਜਾ
ਪਹਿਲਾਂ ਕਹਿਣਾ ਸਿੱਖ
ਉੱਥੇ ਨਹੀਂ ਬਿੰਦਰਾ ਬੰਨ ਕਹੀਦਾ ਆ ਅਸੀਂ ਗਾਉਂਦੀਆਂ ਹੁੰਦੀਆਂ ਸੀ ਬਿੰਦਰਾ ਬੰਨ
ਹਾਂ ਹਾਂ
ਕਿੱਥੇ?
ਤੋਂ ਆਇਆ ਵੀਰ ਤਾਂ ਵੀਰੀ ਤਾਂ ਵਿਆਹ ਘੋੜੀ ਤਾਂ ਮੇਰੇ ਵੀਰ ਦੀ ਬਿੰਦਰਾ ਬੰਨ ਤੋਂ ਆਈ
ਹਾਂ ਉਹ ਬਾਬਿਆਂ ਦੀ ਜਗ੍ਹਾ ਆ ਹਾਂ ਲੈ ਕਿੱਦਾਂ ਗਾਣਾ ਇਹ ਪੂਰਾ?
ਵੀਰ ਘੋੜੀ ਤਾਂ ਮੇਰੇ ਵੀਰ ਦੀ ਬਿੰਦਰਾ ਬੰਨ ਤੋਂ ਆਈ।
ਵੀਰ ਵਿਆਹ ਕਦੋਂ ਹੋਇਆ ਸੀ?
ਆਉਂਦਾ ਆਉਂਦਾ ਵੀਰ ਆਉਂਦਾ ਭੈਣਾਂ ਨੇ ਘੇਰਿਆ। ਦੇ ਜਾ ਵੀਰਾ ਇੰਜੜੀ ਛਡਾਈ
ਨਹੀਂ ਉਹ ਤੁਸੀਂ ਤਾਂ ਪਹਿਲਾਂ ਘੇਰ ਲਿਆ ਤਾਂ ਉਹਦਾ ਤੱਕ ਵਿਚਾਰੇ ਦਾ ਘਰ ਨਹੀਂ ਵਸਿਆ ਜੇ ਤੁਸੀਂ ਨਾ ਘੇਰਦੀਆਂ ਉਹਦਾ ਘਰ ਤਾਂ ਵਸ ਜਾਂਦਾ ਹੈਨਾ?
ਹਾਂ
ਤੂੰ ਮੈਂ ਉੱਥੇ ਲੈ ਜੂ ਪਰ ਹੱਲੇ ਨਹੀਂ ਮਾਸੀ ਦੇਖ ਮੈਂ ਲੈ ਸਵੇਰ ਨੂੰ ਜਾਊਂਗਾ ਆਪਾਂ ਜਾਣਾ ਆ 6 ਵਜੇ ਉੱਠੀਦਾ ਕੰਮ ਸਾਰਾ ਕਰੀਦਾ ਕਰਕੇ 2 ਵਜੇ ਤੱਕ ਵਿਹਲਾ ਜਿੱਥੇ ਮਰਜ਼ੀ ਗਵਾ ਦੇ 2 ਵਜੇ ਆ ਕੇ ਮੱਝ ਦੋ
ਬਿੰਦਰਾ ਬੰਨ ਲੈ ਜਾ ਤੂੰ। ਉੱਥੇ ਲੈ ਜਾ। ਹਾਂ ਲੈ ਏਦਾਂ ਨਹੀਂ ਗੱਲ ਬਣਨੀ।
ਲੈ ਏਦਾਂ
ਨਾ ਨਾ ਨਾ
ਦੋ ਮੱਝਾਂ ਦੋ
ਨੀ
ਨਾ
ਦੋ ਮੱਝਾਂ ਮੇਰੀਆਂ ਖਰਾਬ ਹੋ ਗਈਆਂ ਦੋ ਮੱਝਾਂ ਹਨਾ ਬਾ- ਹੋ ਗਏ ਤਾਂ ਮੈਂ ਸੈੱਟ ਕਰ ਲੈਣੀਆਂ।
ਉਹ ਤਾਂ ਹੋ ਗਈਆਂ ਹੁਣ।
ਉਹ ਮਿੰਦੇ ਨੂੰ ਸਾਂਭ ਲੈਣੀ ਆ ਇੱਕ ਛਿੰਦਾ ਹੈਗਾ ਤੁਹਾਡੇ ਉਹ- ਉਹਨੂੰ ਕੰਮ ਤੇ ਰੱਖ ਲਵੋ ਦਸ ਕੁ ਦਿਨ ਹੋਰ।
ਇੱਕ ਮਿੰਟ ਮੇਰੀ ਗੱਲ ਸੁਣ ਲਾ। ਨਾ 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 ਅਹੀ ਨਹੀਂ।
ਉਹ ਰੱਖ ਤੂੰ ਇਹਨੂੰ ਬਿੰਦਰਾ ਬੰਨ ਨੂੰ ਲੈ ਜਾ।
ਮੈਂ ਨਹੀਂ ਬਰਿੰਦਾਵਨ ਲੈ ਜਾਣੀ।
ਇਹ ਬ੍ਰਿੰਦਾਵਨ ਕਹਿੰਦਾ ਤੂੰ ਬ੍ਰਿੰਦਾਵਨ ਕਹਿੰਦੀ ਆ
ਇਹ ਬਿੰਦਰਾ ਬਣ ਕਹਿੰਦੀ ਮਾਸੀ।
ਬਿੰਦਰਾ ਬੰਨ ਕਹਿੰਦੇ ਹੁੰਦੇ ਆ। ਘੋੜੀ ਤਾਂ ਮੇਰੇ ਵੀਰ ਦੀ
ਹਾਂ
ਚਲਾ
ਬਿੰਦਰਾ ਬੰਨ ਤੋਂ ਆਈ।
ਹਾਂ
ਹੋ ਪਰੇ ਹੋ ਪਰੇ
ਆਉਂਦਾ ਭੈਣਾਂ ਨੇ ਘੇਰਿਆ।
ਭੈਣਾਂ ਨੇ ਘੇਰਿਆ
ਘੇਰਿਆ ਦੇ ਜਾ ਵੀਰਾ ਇੰਜੜੀ ਛੜਾਈ।
ਹਾਂ।
ਬਿੰਦਰਾ ਬੰਨ ਤੋਂ ਆਉਂਦੀ ਜਾਂ ਬਿੰਦਰਾ ਬੰਨ?
ਦੇ ਦੇ ਜਾ ਵੀਰਾ ਇੰਜੜੀ ਛੜਾ
ਛੜਾਈ ਘੋੜੀ ਤਾਂ ਮੇਰੇ ਵੀਰੇ ਦੀ
ਇਹ ਵੀਰ ਦੀ
ਮਾਸੀ ਉਹਦੀ ਜੇ ਘੋੜੀ ਆ ਜਾਂਦੀ ਹੈ ਨਾ ਤਾਂ ਚੰਗੇ ਰਹਿ
ਬਿੰਦਰਾ ਬੰਨ ਤੋਂ
ਆਏ ਜਾ ਸੁਰਮਾ ਪਵਾਈ।
ਦੇ ਜਾਂਦੇ ਰਾ ਸੁਰਮਾ ਪਵਾਈ। ਔਲਕ ਕੀ ਕਰਦਾ ਆ?
ਕਹਿੰਦੀ ਅਲਕ ਕੀ ਕਰਦਾ?
ਇਹ ਕਰਦਾ ਦੇਖ ਕਰਦਾ ਤਾਂ ਦੇਖ ਕੀ ਆ ਉਹਦਾ ਰਾਣਾ। ਲੈ। ਲੈ
ਗੋਪੀ ਮੈਂ ਤਾਂ ਤੈਨੂੰ ਇਹ ਕਹੂੰਗੀ ਭੈਣ ਦੇਖ ਮੈਂ ਤੈਨੂੰ ਸਿੱਧੀ ਗੱਲ ਦੱਸਾਂ ਮੈਂ ਨਹੀਂ ਚਾਹੁੰਦੀ ਕੱਲ ਨੂੰ ਮੈਨੂੰ ਕੋਈ ਲਾਮਾ ਆਵੇ।
ਹਾਂ। ਤੈਨੂੰ ਕੋਈ ਅਲਾਮਾ ਨਹੀਂ ਆਉਂਦਾ।
ਹਨਾ? ਮੈਂ ਇਹਨੂੰ ਕਹਿੰਨੀ ਆ ਬੇ ਪੁੱਤ ਲੈ ਜਾ ਆਪਣੀ ਵਹੁਟੀ ਨੂੰ ਕਮਾ ਲਿਆ।
ਮੈਂ ਹੈਗੀ ਆ ਵਿੱਚ। ਮੈਂ ਸੰਦੀਪ ਨੂੰ ਹੁਣ ਫੋਨ ਕਰ ਦੇਣਾ।
ਹਨਾ ਕੱਲ ਨੂੰ ਵਿਚੋਲੇ ਵੀ ਕਹਿਣਗੇ ਖਰੇ ਸੱਸ ਨੇ ਨਹੀਂ ਜਾਣ ਦਿੱਤੀ।
ਹਾਂ ਤੂੰ ਤਾਂ ਬਥੇਰਾ ਤੇ ਕਰਦੀ ਆ।
ਹਨਾ ਮੈਂ ਤਾਂ ਲੱਡ ਆਂਗਣ ਰੱਖੀ ਉਹ ਆ।
ਹਾਂ, ਪਹਿਲੀ ਲక్ష్ਮੀ ਆ ਚੰਗਾ ਧੀ ਆ ਸਾਡੀ।
ਮੈਂ ਭੈਣ ਪੈਰੀ ਹੱਥ ਨਹੀਂ ਲਵਾਇਆ ਤਾਂ ਮੈਂ ਕਿਹਾ ਮੈਨੂੰ ਤੂੰ ਧੀ ਆ ਮੇਰੀ।
ਹਮ।
ਧੀਆਂ ਤੋਂ ਪੈਰੀ ਹੱਥ ਨਹੀਂ ਲਵਾਈਦਾ।
ਹੋਰ ਜਰੀ ਕਿਤੇ ਗਲੇ ਪੈਣ ਵਾਲੀ ਆ ਉਹ
ਲੈ
ਰਾਮ ਦਾ।
ਜਿੰਨੇ ਗੱਪ ਉਹਨੇ ਕੋਠੇ ਤੇ ਬੈਠੀ ਨੇ
ਨਹੀਂ ਆ ਮੈਂ ਲਾਡ ਆਂਗਣ ਰੱਖੀ ਆ ਮੈਂ ਕਿਹਾ ਮੇਰੀ
ਹੈਂ,
ਜਿੰਨੇ ਮੈਂ ਗੱਪ
ਲਾਡੋ ਆ।
ਹੈਗੀ ਵੀ ਚੰਗੀ ਬਹੁਤ ਆ
ਉਹਨੇ ਕੋਠੇ ਤੇ ਬੈਠੀ ਨੇ ਸੁਣ ਲਏ।
ਹਾਂ
ਹਮ, ਚੰਗੀ ਆ।
ਤੁਸੀਂ ਦਿਸੇ ਹੀ ਨਹੀਂ ਮੈਨੂੰ।
ਤੇ ਕਿ- ਕਹਿੰਦੇ ਹੁੰਦੇ ਆ ਵੀ ਧੀਆਂ ਜ਼ਰੂਰੀ ਨਹੀਂ ਵੀ ਢਿੱਡੋਂ ਜੰਮੀਆਂ ਜਾਂ ਕਿੱਦਾਂ ਆ।
ਹਾਂ ਬਗਾਨੀਆਂ ਧੀਆਂ ਆ
ਨੋਹਾਂ ਵੀ ਧੀਆਂ ਹੁੰਦੀਆਂ ਆ। ਜੇ ਤੁਸੀਂ ਧੀਆਂ ਸਮਝੋ।
ਜੇ ਅਸੀਂ ਸਮਝਾਂਗੇ ਤਾਂ ਅਗਲਾ ਸਮਝਦਾ ਨਿਆਣਾ
ਹਾਂ, ਅਗਲਾ ਸਮਝੂਗਾ ਅੱਜ ਮੈਂ ਉਹਨੂੰ ਆਪਣੀ ਧੀ ਸਮਝਦੀ ਆ ਨਾ।
10 ਮਿੰਟ ਪਹਿਲਾਂ ਉਹਦੀਆਂ ਚੁਗਲੀਆਂ ਚੱਲਦੀਆਂ ਸੀ ਬਹੁਤ ਸ਼ੈਤਾਨ ਆ ਮੇਰਾ ਤਾਂ ਟੱਬਰ 10 ਮਿੰਟ ਪਹਿਲਾਂ ਉਹਦੀਆਂ ਚੁਗਲੀਆਂ ਚੱਲਦੀਆਂ ਸੀ
ਮੈਂ ਤਾਂ ਸਹੁੰ ਲੱਗੇ ਜੇ ਮੈਂ ਕਦੀ ਚੁਗਲੀਆਂ ਕੀਤੀਆਂ ਹੋਣ।
ਹਾਂ ਨਹੀਂ ਸਾਨੂੰ ਤਾਂ ਸੌਂ ਲੱਗੇ।
ਏ ਮਾਸੀ ਤੂੰ ਸੌ ਨਾ ਖਾ।
ਇਹ ਸੱਚੀ ਖਾਨੀ
ਇਹ ਸਾਨੂੰ ਤਾਂ ਸੌਂ ਲੱਗੇ ਅਸੀਂ ਤਾਂ
ਤੇਰੀ ਬਾਜ
ਉੱਦਾਂ ਹੀ
ਅੱਜ ਤਾਂ
ਮੱਕੇ ਤੂੰ
ਬਦਨਾਮੀ ਮਿਲੀ ਜਾਂਦੀ ਹੈ
ਪਿੰਨੀਆਂ ਬਣਾਉਂਦੀ ਮੈਂ ਤਾਂ ਪਿੰਨੀਆਂ ਬਣਾਉਂਦੀ ਸੀ।
ਤੂੰ ਕਾਹਦੇ ਲਈ ਪਿੰਨੀਆਂ ਬਣਾਉਂਦੀ ਸੀ?
ਨਹੀਂ ਮਿੰਦੇ
ਮੈਂ ਮਿੰਦੇ ਲਈ ਵਿਚਾਰੇ ਲਈ।
ਆ ਇੱਕ ਮਿੰਟ ਗੱਲ ਸੁਣ ਹਸਬੰਡ ਉਹਦਾ ਤੇ ਪਿੰਨੀਆਂ ਤੂੰ ਬਣਾ ਦੇ ਸੀ
ਫੇ ਮੇਰਾ ਜੀਜਾ ਆ।
ਜੀਜਾ
ਜੀਜਾ।
ਖੁਸ਼ ਹੋ ਗਏ।
ਜੀਜਾ ਦਾ ਜੀਜਾ ਹੀ ਆ ਧੀਆਂ ਪੁੱਤਾਂ ਵਰਗਾ।
ਜੀਜਾ ਹੀ ਆ ਹੈ ਤਾਂ ਮੈਂ।
ਨਿਆਣਿਆਂ ਵਰਗਾ ਹੀ ਆ।
ਹਾਂ। ਧੀਆਂ
ਪੁੱਤ ਕਹਦੇ ਇੱਕ ਵਾਰੀ ਪੁੱਤ ਪਿਆਰ ਵਾਲੇ ਲੈਣ ਵਿੱਚ ਵੀ
ਪੁੱਤ ਮੈਂ ਪੁੱਤ ਕਹਿੰਦੀ ਹੁਣ ਜਾਂ ਮੇਰੇ ਪੈਰੀਂ ਹੱਥ ਲਾਉਂਦਾ।
ਇਹ ਪ- ਧੀਆਂ ਪੁੱਤਾਂ ਨੂੰ ਹੂੰ
ਮੈਂ ਕਹਿੰਦੀ ਨਹੀਂ ਰਾਜੀ ਰਹਿ ਪੁੱਤ।
ਨਹੀਂ ਮੇਰੀ ਗੱਲ ਸੁਣ।
ਹੈਂ।
ਕਿਤੇ ਡੈਡੀ ਬਾਲਟੀਆਂ ਹੀ ਧਵਾ ਲੈ ਇਹਨਾਂ ਤੋਂ। ਘੁੰਮਣ ਘੁਮਾਉਣ ਦੀ ਪਈ ਆ, ਮੇਰੀ ਗੱਲ ਸੁਣ ਸਵੇਰ ਨੂੰ ਅਸੀਂ ਆਹ ਦੇ ਲੈ।
ਹਾਂ
ਆਹ ਹਾਲ ਮੇਰੇ ਘੁੰਮਣ ਵਾਲੇ ਆ।
ਆਹੋ।
ਮੈਂ ਤਾਂ ਆਪ ਜ਼ਿੰਦਗੀ ਦੇ ਕੰਮਾਂ 'ਚ ਘੁੰਮਿਆ ਪਿਆ ਆ।
ਕੋਈ ਨਾ ਘੁੰਮਿਆ ਪਿਆ ਤਾਂ ਬਥੇਰਾ ਸੁਨੱਖਾ ਆ ਬਥੇਰਾ ਨਹਾ ਧੋ ਕੇ ਸੋਹਣਾ ਬਣ ਜਾਣਾ। ਤੂੰ ਏਦਾਂ ਕਰ ਹੁਣ ਮੇਰੀ ਗੱਲ ਮੰਨ ਲਾ।
ਲੈ ਪੱਠੇ ਤੁਸੀਂ ਕੋਈ ਟੱਬਰ ਦਾ ਜੀ ਪਾਉਂਦਾ ਨਹੀਂ ਗੱਲ ਮੰਨ ਲਾ ਤੁਹਾਡੀ ਕਿਉਂ ਮੰਨੀਏ?
ਕਿਉਂ?
ਨਾ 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 ਮੈਂ ਨਹੀਂ ਕਿਤੇ ਵੀ ਐਵੇਂ ਨਾ ਹੁਨਰ ਉਹ ਚਾਮਲ ਜੂਗੀ।
ਲੈ ਐਵੇਂ
ਉਹ ਤਾਂ ਅੱਗੇ ਰੁੱਸੀਆਂ ਚਾਹ ਨੂੰ ਵੀ ਜਵਾਬ ਦੇ ਦਿੱਤਾ।
ਉਹ ਤਾਂ ਅੱਗੇ ਰੁੱਸੀ
ਓ ਯਾਰ ਦੇ ਤਾਂ ਕੀ ਹੋਇਆ ਕੋਈ ਇੱਥੇ ਕੋਈ ਗੁਨਾਹ ਹੋ ਗਿਆ ਨਹੀਂ ਪੀਣੀ ਅਗਲੀ ਨੇ ਢਿੱਡ ਭਰਿਆ ਅਗਲੀ ਦਾ ਉਹ ਕਿਤੇ ਨਹੀਂ ਗੁੱਸੇ ਤਈਆ ਚੜ ਗਿਆ ਉਹਨੂੰ ਗੁੱਸੇ ਜਿਹਾ।
ਗੁੱਸੇ 'ਚ ਵਾ ਉਹ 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 ਭਰਾਵਾ ਗੁੱਸੇ 'ਚ ਵਾ ਗੱਲ ਸੁਣ ਲੈ ਮੇਰੀ ਉਹ ਬਹੁਤ ਗਰਮ ਹੋਈ ਓ ਆ।
ਉਹ ਬੱਸ ਕਰ ਓਏ। ਓਏ ਹਰਾਮ ਦਿਆ ਤੂੰ ਕਹਿੰਦਾ ਤੇਜਾ ਚੜ ਗਿਆ ਉਹਨੂੰ। ਹੈ? ਤੈਨੂੰ ਸ਼ਰਮ ਨਹੀਂ ਆਉਂਦੀ ਇੰਨੀ ਗੱਲ ਕਹਿੰਦੇ ਨੂੰ?
ਛੱਡੋ ਮਾਸੀ।
ਮਾਸੀ ਮੈਂ ਨਹੀਂ ਤੇਰੇ ਵਾਂਗੂ ਤੂੰ ਤਾਂ ਮਿੰਟ ਬਾਅਦ ਮਾਸੜ ਨੂੰ ਫੋਨ ਲਾ ਲੈਂਦੀ ਆ ਮੈਨੂੰ ਸੰਗ ਆਉਣ ਲੱਗ ਪਈ ਆ।
ਚਪੇੜ ਛੱਡੋ ਇਹਦੇ।
ਫੇ ਮਾਸੜ ਨੂੰ ਫੋਨ ਲਾਉਣਾ ਹੀ ਆ
ਐਦਾਂ ਮੈਂ ਆ ਕੰਮ ਨਹੀਂ ਕਰਨਾ ਆਪਣੀ ਤੀਵੀਂ ਨਾਲ।
ਕਿਉਂ ਨਹੀਂ ਕਰਨਾ?
ਹਾਂ, ਪੰਜੀ ਮਿੰਟ ਤੈਨੂੰ ਉਹ ਫੋਨ ਲਾ ਲੈਂਦਾ ਆ ਕਿੱਦਾਂ ਜੀ ਰੋਟੀ ਖਾ ਲਈ? ਪੰਜੀ ਮਿੰਟ ਹੀ ਤੂੰ ਉਹਨੂੰ ਫੋਨ ਲਾਉਂਦਾ ਹਾਂਜੀ ਜੀ ਪਿਆਰ ਦਾਦੇ ਮੋੜਾ ਸਿਆਣੇ ਹੋ ਕੇ ਜਿਆਦੇ ਹੁਣ ਆਈ
ਫੇ ਪਿਆਰ ਆ।
ਤੇ ਉਹ ਸਿਆਣਿਆਂ ਦਾ ਕਿਹੜਾ ਪਿਆਰ
ਨਾ
ਹੁਣ ਤਾਂ ਸਿਆਣੇ ਆ ਸਮਾਂ ਕਿ ਇੱਕ ਦੂਏ ਦਾ।
ਖਤਮ ਹੋ ਜਾਣਾ
ਕੀ ਇੱਕ ਦੂਜੇ ਦਾ ਬੜ ਜੂ ਮੀਨ ਇੱਕ ਦੂਜੇ ਦਾ।
ਸਾਥੀ ਆ ਸਾਥੀ ਸਾਥੀ।
ਅੱਛਾ ਫੇਰ ਠੀਕ ਆ।
ਹੂੰ।
ਸਿਆਣੇ ਆ ਅਸੀਂ ਬਈ।
ਨਹੀਂ ਨਹੀਂ ਮੈਂ ਡੈਡੀ ਇੱਥੇ ਸਾਬਣ ਕਿੱਥੇ ਗਿਆ?
ਹੁਣ ਤੂੰ ਉੱਠ ਕੇ ਕਹਿਣਾ ਮੰਨ ਲਾ
ਤੂੰ ਹੁਣ ਮੇਰਾ ਕਹਿਣਾ ਮੰਨਣਾ ਕਿ ਨਹੀਂ ਮੁੰਡਿਆ ਹੈ
ਮੈਂ ਨਹੀਂ ਜਾ ਸਕਦਾ ਕਿਤੇ ਵੀ ਮੈਂ ਨਹੀਂ ਜਾ ਸਕਦਾ ਕਿਤੇ
ਮੈਂ ਉਹਨੂੰ ਲੈ ਕੇ ਆਈ ਆ।
ਰਾਣੋ ਚਲੋ ਆਪਾਂ ਚੱਲੀਏ ਲੈ ਕੇ।
ਗੱਡੀ ਕੌਣ ਚਲਾਊਗਾ?
ਆਪਾਂ ਚੱਲੀਏ ਚੱਲੋ ਅਗਲੀ ਕਹਿਣਾ ਮੈਂ ਤੁਹਾਤੋਂ ਕੀ ਲੈਣਾ? ਮੇਰਾ ਹਸਬੰਡ ਜਾਵੇ ਮੇਰੇ ਨਾਲ।
ਅੱਜ ਕਹਿਣਾ ਗੋਹੇ ਚੱਕਦਾ ਆ।
ਗੱਡੀ ਗੱਡੀ ਕੌਣ ਚਲਾਊ?
ਗੱਡੀ
ਗੱਡੀ ਆਈ ਡਰਾਈਵਰ ਲੈ ਜਾਂਦੇ ਆ
ਨਿੱਕਾ।
ਡਰਾਈਵਰ ਲੈ ਜਾਣਾ ਸੀ।
ਨਿੱਕਾ।
ਨਿੱਕਾ ਨਹੀਂ ਕੋਈ ਹੋਰ ਲੈ
ਸਾਜਨ ਤੂੰ ਚਲਾ ਲਈ ਗੱਡੀ।
ਓਕੇ।
ਸਾਜਨ ਵਿਚਾਰੇ ਕੋ ਲਾਈ
ਲਾਇਸੈਂਸ ਹੈ ਨਹੀਂ।
ਲਾਇਸੈਂਸ ਬਣਵਾ ਦੇਣਾ ਸੀ।
ਮੇਰੀ ਗੱਲ ਸੁਣ ਮਾਸੀ।
ਹਾਂ ਹਾਂ
ਬਹੁਤੀ ਸਿਆਣੀ ਨਾ ਚੱਲ।
ਹਾਂ।
ਹਮ।
ਕਿਤੇ ਨਹੀਂ ਜਾਣਾ।
ਕਿਉਂ ਨਹੀਂ ਲਿਜਾਣਾ ਵੇ?
ਮੇਰੀ ਗੱਲ ਸੁਣ।
ਹਾਂ।
ਉਹਨੂੰ ਵੀ ਪਤਾ ਸੀ ਮੈਂ ਕਿਹੋ ਜਿਹਾ ਬੰਦਾ।
ਕੀ ਗੱਲ ਹੈ?
ਨਾ ਸੌਰੀ
ਕਿਹੋ ਜਿਹੇ ਦਾ ਕੀ ਮਤਲਬ?
ਲੈ ਲੈ ਇੰਨੀ ਭਲੀ ਮਾਨਸ ਮੈਂ ਤਾਂ
ਨੈਕਸਟ ਵੀਕ ਨੈਕਸਟ ਵੀਕ ਨੈਕਸਟ ਵੀਕ
ਦੁੱਧ ਕਿੱਥੇ ਰੱਖਿਆ ਆਪਣਾ ਦੁੱਧ ਬੜੇ ਕੰਮ
ਚੱਲ
ਦੁੱਧ ਦੇ
ਚੱਲੇ
ਚੱਲ ਚੱਲ ਚੱਲ
ਡੈਰੀ ਦੁੱਧ ਪਾ ਕੇ ਆਈਏ। ਮਾਸੀ ਦੋ ਮੱਝਾਂ ਮੇਰੀਆਂ ਖਰਾਬ ਹੋ ਗਈਆਂ ਵਿਆਹ ਦੇ ਚੱਕਰ 'ਚ।
ਆਪੇ ਹੀ ਉਹ ਮੱਝਾਂ ਮਰ ਜਾਣੀਆਂ
ਦੋ ਮੱਝਾਂ ਕਿੰਨੇ ਮਿਲ ਪਈਆਂ
ਪਤਾ ਲੈ ਨੁਕਸਾਨ ਪਤਾ ਕਿੰਨਾ ਹੋਇਆ ਦੁੱਧ ਮੇਰੇ ਤਾਂ 1100 ਰੁਪਈਆ ਬਣਿਆ ਡੈਰੀ 'ਚ।
ਕੋਈ ਨਾ ਕੋਈ ਨਾ।
ਕਿੱਥੇ ਮੈਂ ਉਹ 5-6000 ਰੁਪਈਆ ਬਣ ਜਾਂਦਾ ਸੀ।
ਕੋਈ ਨਾ ਫੇਰ ਬਣ ਜਾਊਗਾ।
ਨਹੀਂ ਬਣ ਜਾਊਗਾ ਉਹ ਪੇੜੇ ਦੀ ਬੋਰੀ ਚੱਟੇ ਖਤਮ ਹੋ ਜਾਂਦੀ ਆ।
ਨਹੀਂ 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 ਤੂੰ ਚੱਲ ਚੱਲੀਏ।
ਮੇਰੇ ਤੋਂ ਨਹੀਂ ਜਾ ਹੋਣਾ ਨਾ ਜੀ ਨਾ।
ਚੱਲ ਮੈਂ ਨਾਲ ਚੱਲਦੀ ਤੁਰੋ। ਚਲੋ ਜਵਾਲਾ ਜੀ ਨੂੰ ਚੱਲੀਏ।
ਨਹੀਂ ਜੀ।
ਮਿੰਦੇ ਲੈ
ਇਹ ਮਿੰਦੇ ਲਈ ਬਣਾਈਆਂ।
ਕਿਹਦੀਆਂ ਪਿੰਨੀਆਂ?
ਮਿੰਦੇ ਲੈ।
ਆਹ ਦੇ ਲਾ ਮਾਸੀ।
ਚੱਲ ਚੱਲ ਬਾਹਰ।
ਹੋਰ ਮਿੰਦਾ ਹੀ ਸਾਦੀ ਫੇਰ ਕੀ ਹੋਇਆ ਇਹ ਅਸੀਂ ਵੱਟਣੀਆਂ ਨਹੀਂ
ਨਹੀਂ ਆਪ ਕਦੀ ਮੋਹਨ ਸੱਦਿਆ ਕਦੋਂ
ਆਹੋ ਮੈਂ।
ਤਾਂ ਜੀ ਸਕਦੀ ਹਾਂ ਜੀ।
ਕੀ?
ਜੀ।
ਤੂੰ ਨਾ ਮਗੇ ਤੂੰ ਨਾ ਕਹੀਂ ਸਾਨੂੰ ਓਪਰਾ ਜਿਹਾ ਲੱਗਣਾ।
ਤੁਸੀਂ ਜੀ ਕੀ ਕਰਦੇ
ਇਹਨੂੰ ਪਿੰਨੀਆਂ ਬੱਟ ਜੀਜੇ
ਜੀ ਬੱਟ ਕੇ ਤਾਂ ਦੇਖ।
ਆ
ਵੱਟ ਕੇ ਤਾਂ ਦੇਖ ਜੀਜੇ ਤੇਰੇ ਨੇ ਖਾਣੀਆਂ।
ਬੱਟ ਹੁੰਦੀਆਂ ਦੇਖੀ ਪੈਣਾ।
ਬੱਟ ਇਹਨੂੰ ਦੇ ਸਾਲਾ ਪਿਆਰ ਹੋਵੇ ਸਾਲੀ ਦਾ ਇਦਾਂ ਦਾ ਚੋ ਚੋ ਪੈਂਦਾ। ਆ ਲੈ ਫੜਾਓ। ਮਾਸੀ ਮਾਸੜ ਨਾ ਮਾਈਂਡ ਕਰ ਜਵੇ।
ਪੈਣਾ ਹੀ ਆ ਕਿਉਂ?
ਉਹਦੇ ਲਈ ਪਿੰਨੀਆਂ ਬਣੀਆਂ ਨਹੀਂ
ਮੇਰੇ ਤਾਂ ਨਿਆਣਿਆਂ ਵਰਗਾ ਆ।
ਨੇ ਫੇਰ ਤੂੰ ਪਹਿਲਾਂ ਮਾਸੜ ਲਈ ਨਹੀਂ ਬਣਾਈਆਂ।
ਬਣਾਈਆਂ ਬਣਾ ਕੱਲ ਕਮਲ ਨੂੰ ਉੱਪੜਦੀਆਂ ਹੋਈਆਂ ਕੈਨੇਡਾ ਦਾ। ਦਿੱਲੀ ਉੱਪੜ ਗਈਆਂ।
ਦਿੱਲੀ ਚਲ ਗਈਆਂ।
ਇਹਨਾਂ ਨੇ ਟਰੇਸ ਨੰਬਰ ਲਾਇਆ ਏਦਾਂ 24 ਘੰਟੇ ਫੋਨ ਤੇ।
ਮੌਸੀ ਤੂੰ ਪੜ੍ਹੀ ਲਿਖੀ ਹੈ ਨਹੀਂ ਤੈਨੂੰ ਕਿੱਦਾਂ ਪਤਾ ਲੱਗ ਜਾਣਾ?
ਨੇ ਸੰਦੀਪ ਸੰਦੀਪ ਨੂੰ ਲਿੰਕ ਭੇਜਿਆ
ਅੱਛਾ ਭੈਣ ਨੇ ਲਾਇਆ।
ਟਰੈਸ ਨੰਬਰ ਭੇਜ ਦੋ
ਕਿਹੜਾ ਕਿਹੜਾ ਨੰਬਰ?
ਦਿੱਲੀ ਸੰਦੀਪ ਨੂੰ
ਟਰੈਕ ਨੰਬਰ।
ਤੇ ਪਹਿਲਾਂ ਕਿਹੜਾ ਗਿਆ ਸੀ?
ਟਰੈਸ ਨੰਬਰ। ਹਾਂ ਦੇ ਬੱਟ ਹੁੰਦੀਆਂ।
ਟੈਕਟੀ ਨੰਬਰ ਟੈਕਟ ਟੈਕਟੀ
ਬੱਟ ਦੋ ਫੇਰ
ਆ ਬੱਟ ਤੂੰ ਪਿੰਨੀ ਬੱਟ ਬਹੁਤੀ
ਨੰਬਰ
ਬੱਟ ਦਾ
ਸਿਆਣੀ ਨਾ ਚੱਲ।
ਟੈਕਟੀ ਨੰਬਰ।
ਹਾਂ
ਬੱਟ ਦੇ ਭੈਣ ਬੱਟ ਬੱਟ ਉੱਪਰ
ਤੇ ਤੂੰ
ਪਰ ਮੈਂ
ਰੱਖੀ ਆ
ਰਹਿਣ ਦੇ ਪਿੰਨੀਆਂ ਨੂੰ।
ਪਿੰਨੀਆਂ ਹੀ ਬੱਟ।
ਪਤਾ ਕਿ ਮੇਰੀ ਗੱਲ ਸੁਣ ਪਿੰਨੀ ਬੜੀ ਛੋਟੀ ਵੀ ਹੁੰਦੀ ਹੈ ਜਿੰਨਾ ਕੁ ਜੀ ਕਰੂਗਾ ਓਨਾ ਕੋਲੀ ਚ ਪਾ ਕੇ ਖਾ ਲਊਗਾ
ਹਾਂ। ਉਹ ਕੋਈ ਨਹੀਂ ਉਹ ਨਹੀਂ ਨਹੀਂ ਏਦਾਂ ਨਹੀਂ। ਤੂੰ ਅੰਮਾ ਪਿੰਨੀਆਂ ਬੱਟ ਦੋ ਤੈਨੂੰ ਕੀ ਪਤਾ।
ਤੂੰ ਬੱਟ ਦੇ। ਪਿੰਨੀ ਦਾ ਪਿੰਨੀ ਹੁੰਦੀ ਆ।
ਹਾਂ।
ਬੱਟੀ ਤਾਂ ਪਿੰਨੀ ਲੱਗਦੀ ਆ
ਵਿੱਚੋਂ ਬਾਕੀ ਮਾਲ ਤਾਂ ਕੱਢ ਪਹਿਲਾਂ।
ਵੱਟ ਵੱਟ ਵਿੱਚ ਰੱਖੀ ਚਲੋ ਉੱਪਰ ਦੀ ਉੱਪਰ ਉੱਪਰ ਦੀ ਉੱਪਰ ਟਕਾਈ ਚਲੋ।
ਹਾਂ। ਉੱਪਰ ਦੀ ਉੱਪਰ ਟਕਾਈ ਚੱਲ।
ਦੋਏ ਮਾਸੀ ਭਾਣਜਾ
ਹਾਂ ਜੀਜੇ ਆਪਣੇ ਲਈ ਮੇਰਾ ਤਾਂ ਚੱਲ ਪਏ ਆ। ਪਰ ਗਲਤ ਗੱਲ ਆ ਮਾਸੜ ਮਾਈਂਡ ਕਰ ਗਿਆ ਫੇਰ।
ਹੂੰ ਮੌਸਮ ਨਹੀਂ ਕਰਦਾ
ਕਿਉਂ ਬਸ ਹੁਣ ਕਾਹਦੇ ਬਹੁਤ
ਇੰਨੀ ਕੁ ਨਹੀਂ ਝਾਲ ਝਾਲ ਸਕਦੇ ਆ ਹਨਾ? ਹੁਣ ਦਿਲ ਕਰਦਾ।
ਅਕਸਰ ਮਿੰਦੇ ਨੂੰ ਇੰਨੀ ਕੁ ਪਿੰਨੀ ਤਾਂ ਚਾਹੀਦੀ ਹੈ ਇੱਕ ਦੋ
ਨਹੀਂ ਨਹੀਂ ਇਹ ਇਹਦਾ ਦਿਲ ਕਰਦਾ ਉਹਨੂੰ ਮੈਂ ਪਿੰਨੀਆਂ ਬਣਾ ਬਣਾ ਦੇਵਾਂ।
ਬਣਾ ਕੇ ਦੇ ਸਕਦੀ ਆ ਮੈਂ
ਭਾਈ ਮਾੜੀ ਨੀਤ ਉਹ ਦੇਖ। ਚੱਲ ਵਧੀਆ ਲੈ
ਖਾ ਲੈ
ਬਣਾ ਕੇ ਦੇ ਸਕਦੀ ਆ ਭੈਣਾ ਮੈਨੂੰ ਬੋਲਿਆ ਬਹੁਤ।
ਲਈ ਪਹਿਲੇ। ਓਹੋ।
ਬੋਲਿਆ।
ਹਾਂ ਪਿੰਨੀਆਂ ਦਾ ਕੀ ਆ? ਮੇਰੇ ਭਰਾ ਦੇ ਬਾਰ-ਬਾਰ ਛੱਡ ਦਵਾਂ ਮੈਂ ਉੱਪਰੋਂ ਪਿੰਨੀਆਂ।
ਬੋਲਦੇ ਬਹੁਤ ਆ।
ਹਾਂ।
ਅਸੀਂ ਕੀ ਕਰੀਏ
ਸਵਾਦ ਆ।
ਪਰ ਮੈਨੂੰ ਬੋਲਿਆ ਬਹੁਤ ਉਹਨੂੰ ਮੈਂ ਕੁਛ ਕਿਹਾ ਨਹੀਂ ਸੀ।
ਦੱਸ ਦੇ ਡੈਡੀ ਨੂੰ ਦੱਸ ਦਿੰਨੇ ਆ। ਸਾਡਾ ਕੀ ਹੈ ਡੈਡੀ ਨੇ ਦੋ ਹੀ ਲਾਉਣੀਆਂ।
ਕਿਉਂ ਮੈਂ ਕਾਹ ਕਾਹਤੇ ਲਾਉਣੀ ਆ ਸਾਨੂੰ ਕੀ ਲੋੜ ਆ?
ਜਿਹੜਾ ਤੇਰੇ ਆ ਲੱਖ ਚੱਕੂ ਡੈਡੀ ਮੇਰਾ ਤਾਂ ਉਹਦੀਆਂ ਅੱਖਾਂ ਕੱਢ ਕੇ ਲਿਆ ਕੇ ਤੇਰੇ ਪੈਰਾਂ 'ਚ।
ਉਹ ਉਹ ਆਪਣੇ ਘਰ ਰਾਜੀ ਖੁਸ਼ੀ ਰਵੇ ਮੈਂ ਆਪਣੇ ਘਰ ਰਾਜੀ ਖੁਸ਼ੀ ਆ ਬਸ।
ਆਹੋ ਆਹੋ
ਰੱਬ ਮੈਨੂੰ ਉਹਨਾਂ ਦਾ ਦੁੱਖ ਨਾ ਦਿਖਾਵੇ ਰੱਬ ਮੈਨੂੰ ਮੇਰਾ ਦੁੱਖ ਨਾ ਦਿਖਾਵੇ।
ਆ ਬਸ ਰਾਜੀ ਰਹਿਣ ਜਿੱਥੇ ਵੱਸਦੇ ਰਾਜੀ ਖੁਸ਼ੀ ਰਹਿਣ ਬਸ
ਪਰ ਜੁਗ ਜੁਗ ਵਸਣ ਹਾਂ
ਤੁਸੀਂ ਬਸਣੇ ਨਹੀਂ ਦਿੱਤੇ ਜਿੱਥੇ ਤਾਂ ਬਸਣੇ ਸੀ।
ਹਰਾਮ ਦਿਆ ਅਸੀਂ ਉਹਨਾਂ ਤੇ ਕੀ ਲੈ ਲਿਆ?
ਲਾ ਆ ਹੁਣ ਨੂੰ ਉਹਦੀ ਘਰ ਵਾਲੀ ਨਾ ਵੱਟ ਵੱਟ ਦਿੰਦੀ ਤੁਸੀਂ ਤਾਂ ਉਹਦੀ ਬਸਣ ਨਹੀਂ ਦਿੱਤਾ ਘਰ ਤੀਏ ਦਿਨ ਤੁਸੀਂ ਘਰ ਵਾਲੀ।
ਹਾਂ
ਅਸੀਂ ਨਹੀਂ ਉਹਨਾਂ ਨੂੰ ਵਿਚਾਰੀ ਨੂੰ ਕੁਛ ਕਿਹਾ ਜਦ ਹੁਣ ਸ਼ਰਾਬਾਂ ਪੀਣੀਆਂ ਤਾਂ ਅਗਲੀ
ਵਾਹ ਮਹਾਰਾਜ ਮੈਨੂੰ ਸਾਰਾ ਪਤਾ ਜਿਹਨੇ ਦੇਣਾ।
ਗੋਪਿਆ 2 ਕਿਲੋ
ਸ਼ਰਾਬ ਨਹੀਂ ਸੀ
ਰਹਿੰਦੀ ਆ
ਦੁੱਧ ਵਾ ਹੁਣ ਕਿੱਦਾਂ
ਪੀਤਾ।
ਲੈ
ਕਰਨੀ ਆ ਦੁੱਧ 2 ਕਿਲੋ ਆ
ਕੀ? 2 ਕਿਲੋ ਕਿਲੋ ਗੁੱਡੀ ਹੁੰਦੇ ਪੀਣ ਨੂੰ ਰਾਤ ਨੂੰ।
ਹਾਏ ਹਾਂ ਮੈਂ ਮਰਨਾ ਕਿਲੋ
ਦੇ ਮਾੜਾ ਜਿਹਾ ਤੇਰਾ ਕੁਛ ਬਣੇ ਦਾ ਸੀ ਮਾਸੀ ਤੂੰ ਤਾਂ ਲੱਸੀ ਵਿਆਹ ਦੇ ਵਿੱਚ ਪੂਰੀ ਲੱਸੀ ਆ ਯਾਰ ਸਾਜਨ ਨੂੰ ਕੌਲੀ ਚ ਪਾ ਦੇ ਯਾਰ ਕੀ।
ਅੱਗੇ ਥੋੜੀ ਮੋਟੀ ਆ ਦਵਾਈ ਲੈ
ਮਾਸੀ ਤਾਂ ਚੰਗਾ ਨਹੀਂ ਲੱਗਦਾ। ਨੀਂਦ ਰਹਿੰਦੀ ਹੈ ਮੇਰੇ ਡੈਡੀ ਨੂੰ ਨਾ ਪਚੀਆਂ ਫੇ।
ਓਏ ਤੂੰ ਬਹਿ ਜਾ ਆਰਾਮ ਨਾਲ ਤੇਰੇ ਡੈਡੀ ਨੂੰ ਨਾ ਪਚੀਆਂ ਤੇਰੇ ਡੈਡੀ ਨੂੰ ਸ਼ਰਾਬ ਪਚਦੀ ਆ।
ਪਚ ਜਾਣੀਆਂ ਉਹਦਾ ਵੀ ਡੈਡੀ ਆ
ਤਦੇ ਤਾਂ ਦੇਣੀ ਆ ਉਹ।
ਹਾਂ
ਹਾਂ।
ਮਾਸੀ ਆ।
ਮੈਂ ਤਾਂ ਹੁਣ ਮੈਂ ਕੀ ਕਰਾਂ ਮੈਂ ਤਾਂ ਹੋਈ ਦਵਾਈਆਂ ਨਾਲ ਮੋਟੀ ਇੰਨੀਆਂ ਦਵਾਈਆਂ ਖਾਨੀ ਆ ਮੈਂ
ਆਹੋ ਅਸੀਂ ਦੇਖ ਲਾ ਆਪਣੇ ਲਈ ਨਹੀਂ ਹਜੇ ਪਿੰਨੀਆਂ ਬਣਾਈਆਂ ਉਹਨੂੰ ਬਣਾ ਕੇ ਦਿੱਤੀਆਂ
ਉਦਾਂ ਹੀ ਤੈਨੂੰ ਮਾਸੜ ਕੋ ਨਾ ਕੋ ਦਿੰਦਾ ਰਹਿੰਦਾ ਖਾਣ ਨੂੰ।
ਆਹੋ
ਫੇਰ ਗੱਲਾਂ ਕਰਨ ਲੱਗੇ ਇੱਥੇ ਬਥੇਰੀਆਂ ਕਰਦੇ ਆ।
ਗੱਲਾਂ ਨੂੰ ਬਥੇਰੀਆਂ ਕਰੀ ਜਾਣ ਲੋਕਾਂ ਨੂੰ ਨੀ ਕੁਛ ਵੀ ਦੁਆ ਕਰੀਦਾ ਜਿਹੜਾ ਗੱਲਾਂ ਕਰਦਾ ਕਰ ਲੈਣ ਦੇ ਕਿਉਂ ਨਹੀਂ ਪੁੱਛਦੇ
ਹਾਂ ਤਾਂ ਮਿੰਦੇ ਨੂੰ ਪੁੱਛਦੇ ਨਹੀਂ ਤੇ ਭਿੰਦੇ ਨੂੰ ਫਲਾਨਾ। ਪੁੱਛਦੇ ਕਿਉਂ ਨਹੀਂ ਸਾਡੇ ਨਿਆਣਿਆਂ ਦਾ?
ਕੀ?
ਬੁੜਾ ਹਾਂ।
ਇਹਦੇ ਵਿੱਚ ਬੋਲਦਾ ਨਹੀਂ ਇਹਦੇ ਵਿੱਚ ਇਹਦੇ ਵਿੱਚ
ਹਾਂਜੀ ਕੀ ਕੀ ਇਹਦੇ ਵਿੱਚ ਕੋਈ ਜਗ੍ਹਾ
ਪੰਜ ਦੋ ਪੰਜ ਕਿਲੋ ਚਾਰ ਪੰਜ ਕਿਲੋ ਮੇਵਾ ਇਹਦੇ ਵਿੱਚ ਪੈ ਗਿਆ।
ਦੋ ਕਿਲੋ ਬਦਾਮ ਪਾਏ।
ਨੇ ਪਹਿਲਾਂ ਸਲਾਹ ਲਾ ਲਓ ਦੋਨਾਂ ਭੈਣਾਂ ਚੋਂ ਕਿੰਨੇ ਕਿਲੋ ਕਹਿਣਾ ਆ
ਹਾਂ। ਨਹੀਂ ਦੋ-
ਨਹੀਂ
ਹਾਂ
ਦੋ ਕਿਲੋ ਬਦਾਮ ਪਾਏ ਮੈਂ।
ਪਾਏ ਆ।
ਜਾ ਸਾਜਨ ਇੰਨੀ ਮਾੜੀ ਨੀਤ ਹੈ ਯਾਰ ਪਹਿਲਾਂ ਮੈਨੂੰ ਇਹ ਦੱਸ
ਡੇਢ ਡੇਢ ਕਿਲੋ ਦਾਖਾ ਪਾਈਆਂ ਭੈਣ।
ਦਾਖਾ ਡੇਢ ਕਿਲੋ ਦਾਖਾ ਸੀ।
ਹਨਾ?
ਦਹੀਂ ਥੋੜੀ ਜਿਹੀ ਹੋਰ।
ਤੇ ਅੱਧਾ ਕਿਲੋ ਕਿਲੋ ਕਾਜੂ ਸੀ ਹਨਾ?
ਕਾਜੂ ਸੀਗੇ ਅਖਰੋਟ।
ਖਰੋਟ ਸੀ ਕਿਲੋ।
ਹੋਰ ਅਸੀਂ ਉਸ
ਥੈਂਕ you
ਖਾਈ ਚੱਲ ਕਿੰਨੇ ਸੀ ਕੀ ਸੀ ਕਿੱਥੇ ਮੇਰੇ ਚੇਤਾ ਭੁੱਲ ਗਿਆ ਕੀ ਕਹਿੰਦੀ ਸੀ ਕੀ ਹੋਇਆ ਕੀ ਹੋਇਆ ਬੇਬੀ ਡੋਲਮ ਸੋਨੇ ਦੀ ਕੀ ਹੋਇਆ ਕੀ ਹੋਇਆ ਕੀ ਹੋਇਆ
ਹੋ ਗਈ ਆਈ ਗੱਲ।
ਦੋ ਤਿੰਨ ਕਿਲੋ ਘੇ ਪਾਇਆ ਵਿੱਚ ਹਨਾ?
ਇਹਦੇ ਚ
ਹਮ।
ਤਾਂ ਵਿੱਚ ਪਾਇਆ ਹੋਰ ਸੁਣ।
ਹਾਂ
ਇਹ ਠੂਠੀ ਜੁੱਟ ਪਾਇਆ।
ਜੁੱਟ ਪਾਏ ਕੱਦੂਕਸ ਕਰਕੇ।
ਜੱਟ ਕੀ ਜੱਟ ਕੀ ਹੁੰਦਾ?
ਹੋਰ ਸੁਣ।
ਹਾਂ
ਵਿੱਚ ਪਾਇਆ ਇਹਦੇ ਮੈਂ ਕਾਲੇ ਛੋਲੇ ਭੁੱਜਿਓ ਰਗੜ ਕੇ ਪੀਹ ਕੇ।
ਕਾਲੇ ਛੋਲੇ ਭੁੱਜੇ।
ਇਹ ਕਾਹਦੇ ਇੰਨਾ ਖਲਾਈ ਜਾਂਦੇ ਹੋ
ਪੂਰੀ ਤਾਕਤ ਵਾਲੀ ਚੀਜ਼ ਬਣਾ ਕੇ ਦਿੱਤੀ ਵੀ ਤੰਦਰੁਸਤ ਰਵੇ।
ਵਿਚਾਰੇ ਨੇ।
ਆ ਪੀ ਕੇ ਤੇਰੇ ਤੇ ਭੈਣ ਚੋ ਜੁੱਤ ਭਰਾਵੇ
ਹਾਂ ਹਜੇ ਕਹਿ ਦਿੰਦੇ ਆ ਇਦਾਂ ਕਹਿੰਦੇ ਆ ਤੇ ਮਹਿੰਦੇ ਨੂੰ ਇਦਾਂ ਕਹਿੰਦੇ ਆ।
ਇਹ ਆਹ ਦਾ ਬਹੁਤ ਸੋਹਣਾ ਕੀਤਾ ਮਾਸੀ ਹੈ ਨਾ ਸੱਚੀ ਕਹਿਣਾ
ਹਾਂ। ਹਾਂ।
ਹੂੰ।
ਮੈਂ ਤਾਂ ਮਾੜੀ ਵੱਜਣਾ ਹੀ ਆ ਸਾਰੀ ਉਮਰ ਵੱਜਦੀ ਰਹੀ ਤੇ ਵੱਜਣਾ ਹੀ ਆ ਮਾੜੀ।
ਪਿੰਨੀਆਂ ਤੇਰੇ ਵਰਗੀਆਂ ਨੇ
ਹਾਂ।
ਹਾਂ ਹਾਂ।
ਕੋਈ ਨਾ ਵੱਜੀ ਜਾਂਦੇ।
ਮੈਨੂੰ ਕਿਸੇ ਨੂੰ ਸਫਾਈਆਂ ਦੇਣ ਦੀ ਵੀ ਨਹੀਂ ਲੋੜ।
ਯਾਰ ਤੇਰੇ ਤੋਂ ਕਿਸੇ ਨੇ ਮੰਗੀ ਤੇ ਤੇਰੇ ਤੋਂ ਕਿਸੇ ਨੇ ਸਫਾਈ ਮੰਗੀ ਅਸੀਂ ਇੱਥੋਂ ਉੱਠ ਕੇ ਚੱਲ ਜਾਈਏ ਤੁਸੀਂ ਇਹ ਚਾਹੁੰਦੇ ਆ ਕਿ ਘਰ ਛੱਡ ਕੇ ਚੱਲ ਜਾਈਏ ਆਹ ਵੇ ਪੰਜੀ ਮਿੰਟ ਤੁਸੀਂ ਮੇਰੀ ਤੀਵੀਂ ਰਸਾ ਦਿੰਨੇ ਆ
ਤੈਨੂੰ ਤਾਂ ਮੈਂ ਕਿਹਾ ਹੀ ਨਹੀਂ। ਤੈਨੂੰ ਤਾਂ ਮੈਂ ਕੁਛ ਕਿਹਾ ਹੀ ਨਹੀਂ। ਹਾਂ। ਹਾਂ ਤੇਰੀ ਤੀਵੀਂ ਤੂੰ ਸਾਈਏ ਜਾਂ ਲੈ ਕੇ ਨਹੀਂ ਜਾਂਦਾ ਉਹਨੂੰ
ਜਾਂ
ਹਾਂ ਜਾਂ ਲੈ
ਕਿਤੇ।
ਮੈਂ ਕਿੱਥੇ ਲੈ ਜਾਵਾਂ ਮਾਸੀ
ਕੇ ਨੂੰ ਨਹੀਂ ਜਾਂਦਾ ਕਿਤੇ।
ਹਾਂ ਲੈ ਜਾ ਉਹਨੂੰ ਘੁਮਾ ਕੇ ਲਿਆ।
ਕੀ ਉਹ ਲਿਜਾਣਾ ਚਾਹੀਦਾ ਨਿਆਣੇ ਨੂੰ।
ਸੱਚੀ ਇੱਕ ਗੱਲ ਦੱਸਾਂ ਅੱਗੇ ਖਾਦਾ ਪੀਤਾ ਬੰਦਿਆਂ ਨੂੰ ਲੱਗਦਾ ਸੀ
ਹਾਂ।
ਹੈਂ।
ਜਦੋਂ ਹੀ ਉਹਨੇ ਬਣਾਉਣਾ ਵਾਹਿਗੁਰੂ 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 ਰੱਬ ਦਾ ਨਾਮ ਲੈਣਾ
ਅਸੀਂ ਵੀ ਵਾਹਿਗੁਰੂ ਵਾਹਿਗੁਰੂ ਕੀਤੀ ਆ।
ਮੇਰੀ ਨਹੀਂ ਮੇਰੀ ਪਿੰਨੀ ਤਾਂ ਬੜੀ ਆ। ਚੱਲ ਹੋ ਬੜੀ ਖਾ ਲਿਆ ਕਰੂਗਾ ਪਿੰਨੀ।
ਮਾਸੀ ਪਿੰਨੀ ਛੋਟੀ ਕਰ ਪਿੰਨੀ ਛੋਟੀ ਕਰ ਇੰਨੀ ਨਹੀਂ ਅਸੀਂ ਖਾਂਦੇ
ਆਲੇ ਛੋਕਰਾ ਹੁਣ ਇਸ ਵੇਲੇ ਚਾਹ ਪੀਂਦਾ ਤੇ ਰੋਟੀ ਕਦੋਂ ਖਾਣੀ ਆ?
ਕੌਣ ਸਾਜਨ
ਆਹੋ।
ਰੋਟੀ ਖਾਣੀ ਨਹੀਂ ਸਾਜਨ ਨੇ।
ਆ ਚਾਹ ਪੀਣੀ
ਕੀ ਗੱਲ ਮੈਂ
ਲੈ, ਦੁਨੀਆ ਨਾ ਪੁੱਠੀ ਕਰ ਦਵੇ ਉਹ ਮੈਂ ਤਾਂ ਪਹਿਲੇ ਹੀ ਦੱਸ ਦਿੱਤਾ ਜਿਹੜੇ ਜਿਹੜੇ ਇੱਥੋਂ ਲੈ ਕੇ ਜਾਣੇ ਆ, ਪਹਿਲਾਂ ਸੌਹਾਂ ਚਕਾਉਣੀਆਂ ਉਹਨਾਂ ਤੋਂ ਸਿੱਧੀ ਗੱਲ ਐ ਇਹ ਤਾਂ ਪੰਜਾਂ ਮਿੰਟਾਂ ਦਾ ਬ੍ਰੈਡ ਇਹਨਾਂ ਲੈ ਲਿਆ ਕਰਨਾ ਚਾਹ ਚ ਡੁਬੋ ਕੇ ਉਹ ਖਾ ਲਿਆ ਕਰੂਗਾ ਹਾਂ
ਤੈਨੂੰ ਬਿਸਕੁਟ ਲੈ ਜਾਣੇ ਤੇਰੇ ਲਈ। ਭੁਜੀਆ ਲੈ ਜਾਣਾ ਆ ਪਿੰਨੀਆਂ ਬਣਾ ਕੇ ਲੈ ਜਾਣੀਆਂ। ਇਹ ਤਾਂ ਜਿਹੜਾ ਨਾ ਉੱਥੇ ਹੁੰਦੇ ਆ ਕੇਤਲੀ ਜੀ ਦਿੰਦੇ ਹੁੰਦੇ ਆ ਗਰਮ ਪਾਣੀ ਕਰਨ ਨੂੰ ਕੌਫੀ ਪਾਉਣ ਉਹਦੇ ਵਿੱਚ ਮੈਗੀ ਸੱਟ ਕੇ ਮਸਾਲਾ ਸੱਟ ਕੇ ਮੈਗੀ ਲੈ ਜਾਣੀ ਆਪਾਂ ਇੱਥੋਂ।
ਹਾਂ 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 ਹਾਂ।
ਲੈ ਸਾਡਾ ਤਾਂ ਨਾਸ਼ਤਾ ਹੋ ਗਿਆ।
ਉਹ ਪਰ ਇਹ ਇੱਕ ਚੀਜ਼ ਹੋਰ ਆ ਉਹ ਲੈ ਲੈ ਢਿੱਡ ਨਹੀਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਮੈਨੂੰ
ਉਹਦੇ ਨਾਲ ਉਹਦੇ ਨਾਲ ਢਿੱਡ ਜਿਹਾ ਨਹੀਂ ਭਰਨਾ।
ਆਹ ਸਕੀਮ ਵਧੀਆ ਆ ਗਈ ਮੈਨੂੰ।
ਅੱਜ ਪਤਾ ਲੱਗੀ ਉੱਥੇ ਲੈ ਕੇ ਜਾਣਾ ਪਰ ਇਹ ਗੱਲ ਕੀ ਆ ਉੱਥੇ ਆਪਣੇ ਦਿਨ ਲੱਗਣੇ ਆ ਇੱਥੇ ਘਰ ਦਾ ਪਰ ਛੱਡਣਾ ਪੈਣਾ ਬੰਦਾ ਕੋਈ ਘਰੇ ਇੱਥੇ ਕੋਈ ਛੱਡਣਾ ਪੈਣਾ
ਮਾਮੇ ਨੂੰ ਛੱਡ ਦੋ।
ਦੁੱਧ ਦੀ ਰਾਖੀ ਬਿੱਲੀ ਇੱਕੋ ਇੱਕ ਸੁੱਖ ਨਾਲ ਜਾਇਆ ਆ ਉਹੀ ਰੁੱਸ ਗਿਆ
ਆ ਉਹਦੀ ਨਾਲ ਗੱਲ ਕਰੋ।
ਕੋਈ ਨਾ।
ਪਰ ਇਹ ਗੱਲ ਵੈਸੇ ਗੱਲ ਵੀ ਇਹਦੀ ਗਲਤੀ ਆ ਮਿਲਣੀ ਵਾਲੀ ਮੁੰਦੀ ਦੇ ਦਿੰਦੀ
ਮਾਮਾ ਉਹ ਤਾਂ ਗੱਲ ਉਨੀ ਕੁ ਕਰਦਾ ਜਿੰਨੀ ਕੁ ਕਰਨੀ ਆ।
ਤੂੰ ਅਸੀਂ ਕਸਤਾ ਲਿਆ ਨਹੀਂ ਕੁਛ ਵੀ।
ਮਾਸੀ ਝੂਠ ਨਾ ਬੋਲੋ ਮੁੰਦੀ ਲਈ ਸੀ ਉਹਦੀ ਮੁੰਦੀ ਦੇ ਦਿੰਦੇ ਤੁਸੀਂ ਵੀ ਤੁਹਾਡੀ ਗਲਤੀ ਆ ਤੁਸੀਂ ਕਾਹਦੇ ਮੁੰਦੀ ਰੱਖੀ ਲੱਖੀ ਨਾ ਹਜ਼ਾਰੀ ਨਾ ਭਰਾ ਮਿਲਦੇ ਹੈਨਾ?
ਹਾਂ ਸ਼ਰਮ ਕਰ ਲਾ ਕੁਛ ਓਦਾਂ। ਇਹ ਦੂਜੇ ਘਰ ਮੁੰਦੀਆਂ ਲਈਆਂ ਆਪਾਂ।
ਉਹ ਤਾਂ ਅੱਗੇ ਕਹਿੰਦੀ ਐ
ਉਹ ਤਾਂ ਅੱਗੇ ਨਹੀਂ ਤਾਂ ਸਾਡੇ ਪੇਚ
ਯਾਰ ਰੱਖੀ ਸੋ
ਹਾਂ
ਪੈ ਜਾਣਾ ਆ
ਆ ਯਾਰ ਮੁੰਦੀ ਨਹੀਂ ਪਾਈ ਆ ਮਨ ਚਾਹੇ ਨਾ ਮੰਨ ਮੈਨੂੰ ਪਤਾ ਉਹ ਇਹਨੇ ਇਹਨੇ ਪਹਿਲੇ
ਐਵੇਂ
ਗੱਲ ਸੁਣਾ ਮੇਰੀ
ਕਹਿਤਾ
ਹੋਰ ਸੱਚੀ ਮੰਨ ਜਾਣਾ ਆ ਕਹਿਣਾ।
ਨਾ ਮੈਂ ਲਈ ਨੌ ਜਿਹੜੀ ਚੀਜ਼ ਨਾ ਮੈਂ ਲਈ ਆ ਨਾ ਮੈਂ ਲੈਣੀ ਗਾ ਛੋਟਾ ਵੀ ਵਿਆਹਣਾ ਆਪਾਂ ਨਹੀਂ ਦੇਣਾ ਕੁਛ ਵੀ
ਇੱਕ ਹੀ ਸ਼ਰਤ ਰੱਖੀ ਸੀ। ਨਹੀਂ ਨਹੀਂ ਇਹ ਪਹਿਲਾਂ ਇਹ ਪਹਿਲਾਂ ਗੱਲ ਹੋ ਗਈ ਸੀ। ਆ- ਆ- ਹੋਣੀ ਵੀ ਉਹ ਕਹਿੰਦੇ ਅਸੀਂ ਮਾਮੇ ਮਾਮੇ ਨੂੰ ਮੁੰਦੀ ਪਾਉਣੀ ਆ ਸੀਗਾ ਜੇ ਤੁਸੀਂ ਮਾ- ਮਾਮੇ ਨੂੰ ਮੁੰਦੀ ਪਾਉਣੀ ਵੀ ਆ ਨਾ ਪੜਦੇ ਨਾ ਮੰਮੀ ਨੂੰ ਦੇ ਦਿਓ।
ਜੀ ਆ ਜਾਓ ਆ ਜਾਓ। Try ਤਾਂ ਕਰੋ ਇੱਕ ਪਿੰਨੀ।
ਹੋਰ ਬਹੁਤ ਪੜਦੇ ਨਾ ਕਰਿਆ
ਇੱਕ
ਝੂਠ ਬੋਲਦਾ ਹੈ
ਕਰ
ਮੜੀ ਟਰਾਈ ਤਾਂ ਲਿਆ ਕਰਾਵਾਂ।
ਲੈ ਡੈਡੀ ਆ ਖਾ ਕੇ ਦੇਖ ਕਿੱਦਾਂ ਆ।
ਲੜਾਈਆਂ
ਖਾ ਕੇ ਦੇਖ ਹੁਣ ਪਿੰਨੀਆਂ ਤੇਲੇ ਬਣਾਈਆਂ
ਡੈਡੀ ਯਾਰ ਸੱਚੀ ਗੱਲ ਆ, ਫਾਇਦਾ ਨਹੀਂ ਕੋਈ ਇਹਦੇ ਨਾਲ ਤੈਨੂੰ ਰੰਮ ਦੀ ਬੋਤਲ ਲੈ ਦਿੰਦੇ ਉਹ ਚੰਗੀ ਸੀ।
ਲੈ।
ਨਾ ਰਾਮ ਦੇ ਇੰਨਾ
5 ਕਿਲੋ ਦੇ ਵਿੱਚ ਮੇਵਾ ਪਾਇਆ ਸੀ ਖਾ ਕੇ ਦੇਖ ਪਹਿਲਾਂ ਤੂੰ
ਹੂੰ ਗੱਲਾਂ ਕਰਦਾ ਹੂੰ
ਵਾਹ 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 ਹੋਣੀ ਚਾਹੀਦੀ ਹੈ
ਕਦੀ ਖਾਧੀਆਂ ਵੀ ਨਹੀਂ ਏਦਾਂ ਦੀਆਂ
ਸਨੈਪ ਸਨੈਪ ਤਾਂ ਬਣਾ
ਇੱਕ- ਹਰ ਇੱਕ ਨਵਾਲੇ ਤੇ।
ਦੀਆਂ ਤਾਂ ਖਾਧੀਆਂ ਨਹੀਂ ਪਿੰਨੀਆਂ ਜਿੱਦਾਂ ਦੀਆਂ ਮੈਂ ਬਣਾ ਕੇ ਮਿੰਦੇ
ਬੋਲਦਾ ਹੀ ਨਹੀਂ
ਹਾਂ ਸਾਲੀ ਦੇ ਹੱਥ ਦੀਆਂ ਅੱਜ ਤੱਕ ਇਤਿਹਾਸ ਨਹੀਂ ਇਹ ਰਚ ਹੋਇਆ।
ਦਿੱਤੀਆਂ
ਸਵਾਦ ਨੀ
ਸਾਲੀ ਦੇ ਹੱਥ ਦੀਆਂ ਪਿੰਨੀਆਂ ਤਾਂ ਬੰਦੇ ਨੂੰ ਜ਼ਹਿਰ ਵੀ ਲੱਗਣੀ ਚਾਹੀਦੀ ਆ ਤੇਰੇ ਲਈ ਦੇ ਲਾ ਉਹਨੇ ਪਿੰਨੀਆਂ ਬਣਾ ਕੇ ਦਿੱਤੀਆਂ। ਮਾਸੀ ਸਹੀ ਗੱਲ ਆ।
ਭਾਰਾ ਦਾ ਦੇ ਦੇ ਹਾਂ
ਇੰਨਾ ਜੀਜੇ ਨਾਲ ਪਿਆਰ ਧਰਮ ਨਾਲ ਤੇਰੇ ਵਰਗੀ ਸਾਲੀ ਤਾਂ ਰੱਬ ਘਰ ਘਰ ਦੇਵੇ ਹਰ ਇੱਕ ਨੂੰ।
ਨੇ ਮੇਰੇ ਤਾਂ ਨਿਆਣਿਆਂ ਵਰਗਾ ਆ
ਉਹ ਤਾਂ ਗੱਲ ਵੱਖਰੀ ਆ ਮੈਂ ਕਿਹੜਾ ਤੇਰੇ ਨਾਲ ਕੋਈ ਗ- ਗਲਤ ਗੱਲ ਕਹਿਤੀ ਆ। ਤਾਂ ਤਾਂ ਹਰ ਵੇਲੇ ਸੋਚ ਤੁਹਾਡੀ ਏਦਾਂ ਦੀ ਰਹੂ। ਘਰ ਦੇ ਵਿੱਚ ਜਿੰਨੀ ਤੂੰ ਹੈ ਨਾ ਆਪਣੇ ਜ- ਜੀਜੇ ਲਈ ਚੰਗੀ ਆ ਸੱਚੀ ਕਹਿਣਾ ਏਦਾਂ ਦੀਆਂ ਸਾਲੀਆਂ ਤਾਂ ਘਰ ਘਰ ਜੰਮੇ ਦੇਖ ਕੋਈ ਦਿੰਦੀ ਸਾਲੀ ਆਪਣੇ ਜੀਜੇ ਨੂੰ ਪਿੰਨੀਆਂ ਬਣਾ ਬਣਾ। ਸੱਚੀ ਕਹਿੰਦਾ ਧਰਮ ਨਾਲ ਉਹਦੀ ਰੂਹ ਖੁਸ਼ ਹੋ ਗਈ। ਸ਼ਾਮ ਨੂੰ ਹੁਣ ਆਪਾਂ ਇੱਕ ਬੋਤਲ ਲਿਆਉਣੀ ਆ ਇੰਨੇ ਚ ਉਹਨੂੰ ਹੋਰ ਪਾਉ
ਕੀ ਗੱਲ ਬੋਤਲਾਂ ਸ਼ਰਾਬ
ਹਾਏ ਹਾਏ ਪਾਪੀ ਕਹਿੰਦੇ ਬੋਤਲ ਪੀਣੀ ਆ
ਹਰਾਮ ਦਿਆ ਮੇਰੀ ਗੱਲ ਸੁਣ ਇੱਕ ਪਾਸੇ ਮੈਂ ਇੰਨੇ ਰੁਪਈਏ ਲਾਤੇ ਤੇ ਇੱਕ ਪਾਸੇ ਤੂੰ ਕਹਿੰਦਾ ਨੂੰ ਬੋਤਲ ਦੇਣੀ ਆ।
ਹੈਂ ਮਿੰਦੇ
ਇਹ ਕੀ ਹੋਇਆ? ਯਾਰ ਸਾਲੀ ਆਈ ਅੱਜ।
ਮੈਂ ਮੈਂ ਨਹੀਂ ਦੇਣੀਆਂ ਪਿੰਨੀਆਂ ਪੁੰਨੀਆਂ ਰਹਿਣ ਦੇ ਪਏ
ਦੇ ਲਾ ਇੰਨਾ ਪਿਆਰ ਆ ਡੈਡੀ ਦੇ ਲਾ ਤੇਰੇ ਨਾਲ ਸਾਲੀ ਦੇ ਇੱਕ ਪਿੰਨੀ ਹੋਰ ਚੰਡ ਇੰਨੇ
ਹਾਂ
ਮਿੰਦੇ।
ਦੇ ਪਿਆਰ ਦੇ ਵਿੱਚ।
ਮਾਰਨਾ
ਓਏ ਇਦਾਂ ਦੀਆਂ ਸਾਲੀਆਂ ਮਿਲਦੀਆਂ ਨੀ, ਤੇਰੀ ਤੇ ਕਿਸਮਤ ਚੰਗੀ ਨਿਕਲੀ। ਕੋਈ ਪੁੰਨ ਪਿਛਲੇ ਜਨਮ ਦੇ ਕੀਤੇ ਸੀਗੇ।
ਆ ਕੀਤੇ ਸੀ।
ਸੱਚੀ ਗੱਲ ਐ ਇਹਨੇ ਲਾਲ ਟਮਾਟਰ ਵਰਗੀ ਦੇ ਲਾ ਚੈਨੀ ਰੱਖਣ ਨੂੰ ਸੁਨਿਆਰੇ ਦੇ।
ਹੈਂ ਆ ਫੜ ਜੇਬੀ ਚ ਪਾਲਾ ਮੂੰਗਫਲੀ ਲੰਘਣ ਖਾ ਲਈ
ਇਹ ਨਹੀਂ ਗੁੱਸਾ ਕਰਦੀ ਹੈਨਾ? ਦੇ ਲਾ ਚੈਨੀ ਰੱਖੀ ਸੁਨਿਆਰੇ ਦੇ ਤੇ ਇੱਕ ਵਾਰੀ ਵੀ ਕਿਹਾ ਮੇਰੀ ਛੜਾ ਕੇ ਦੋ ਚਾਹੇ ਅਸੀਂ ਵੇਚ ਦਈਏ ਛੜਾ ਕੇ ਹੈਨਾ? ਇੱਕ ਵਾਰੀ ਵੀ ਤਾਂ ਕਿਹਾ ਦੇ ਲਾ ਇਦਾਂ ਦੀ ਸਾਲੀ ਤਾਂ ਰੱਬ ਹਰੇਕ ਨੂੰ ਦੇਵੇ।
ਬਦਾਮ ਹੁੰਦੇ ਜਿੱਦਾਂ ਏਦਾਂ ਹੀ ਆ।
ਸੱਚੀ ਕਹਿੰਦਾ ਧਰਮ ਨਾਲ।